ਮਨਚਲੇ ਨੂੰ ਵੇਖੋ ਫਿਰ ਕਿਵੇਂ ਤੁਰੰਤ ਚੰਗਾ ਇਸ ਕੁੜੀ ਨੇ ਸਬਕ ਸਿਖਾ ਦਿੱਤਾ। ਇੱਕ ਕੁੜੀ ਦੇ ਨਾਲ ਮੁੰਡਾ ਛੇੜਛਾੜ ਕਰ ਰਿਹਾ ਸੀ। ਲੜਕੀ ਨੇ ਉਸ ਤੋਂ ਡਰਨ ਦੀ ਬਜਾਏ ਖੁਦ ਹੀ ਆਪਣੇ ਬਚਾਵ ਦੇ ਵਿੱਚ ਉਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਤਸਵੀਰਾਂ ਲਖਨਊ ਦੀਆਂ ਨੇ, ਹਿੰਸਾ ਨਹੀਂ ਹੈ ਬਲਕਿ ਆਤਮ ਰੱਖਿਆ ਹੈ ਤੇ ਕੁੜੀ ਦੀ ਹਿੰਮਤ ਦੀ ਮਿਸਾਲ ਦੇਣੀ ਪਵੇਗੀ। ਵੇਖੋ ਕਿਵੇਂ ਮਨਚਲਾ ਜੋ ਕਿ ਕੁੜੀ ਨੂੰ ਤੰਗ ਕਰ ਰਿਹਾ ਸੀ ਤਾਂ ਅੱਗੋਂ ਡਰਨ ਦੀ ਬਜਾਏ ਫਿਰ ਕੁੜੀ ਨੇ ਵੀ ਇਸ ਦੀ ਚੰਗੀ ਕਲਾਸ ਲਗਾ ਦਿੱਤੀ ਹੈ। ਮਨਚਲੇ ਨੂੰ ਵੇਖੋ ਫਿਰ ਕਿਵੇਂ ਤੁਰੰਤ ਚੰਗਾ ਇਸ ਕੁੜੀ ਨੇ ਸਬਕ ਸਿਖਾ ਦਿੱਤਾ। ਇੱਕ ਕੁੜੀ ਦੇ ਨਾਲ ਮੁੰਡਾ ਛੇੜਛਾੜ ਕਰ ਰਿਹਾ ਸੀ। ਲੜਕੀ ਨੇ ਉਸ ਤੋਂ ਡਰਨ ਦੀ ਬਜਾਏ ਖੁਦ ਹੀ ਆਪਣੇ ਬਚਾਵ ਦੇ ਵਿੱਚ ਉਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਤਸਵੀਰਾਂ ਲਖਨਊ ਦੀਆਂ ਨੇ, ਹਿੰਸਾ ਨਹੀਂ ਹੈ ਬਲਕਿ ਆਤਮ ਰੱਖਿਆ ਹੈ ਤੇ ਕੁੜੀ ਦੀ ਹਿੰਮਤ ਦੀ ਮਿਸਾਲ ਦੇਣੀ ਪਵੇਗੀ। ਵੇਖੋ ਕਿਵੇਂ ਮਨਚਲਾ ਜੋ ਕਿ ਕੁੜੀ ਨੂੰ ਤੰਗ ਕਰ ਰਿਹਾ ਸੀ ਤਾਂ ਅੱਗੋਂ ਡਰਨ ਦੀ ਬਜਾਏ ਫਿਰ ਕੁੜੀ ਨੇ ਵੀ ਇਸ ਦੀ ਚੰਗੀ ਕਲਾਸ ਲਗਾ ਦਿੱਤੀ ਹੈ। ਮਨਚਲੇ ਨੂੰ ਵੇਖੋ ਫਿਰ ਕਿਵੇਂ ਤੁਰੰਤ ਚੰਗਾ ਇਸ ਕੁੜੀ ਨੇ ਸਬਕ ਸਿਖਾ ਦਿੱਤਾ। ਇੱਕ ਕੁੜੀ ਦੇ ਨਾਲ ਮੁੰਡਾ ਛੇੜਛਾੜ ਕਰ ਰਿਹਾ ਸੀ। ਲੜਕੀ ਨੇ ਉਸ ਤੋਂ ਡਰਨ ਦੀ ਬਜਾਏ ਖੁਦ ਹੀ ਆਪਣੇ ਬਚਾਵ ਦੇ ਵਿੱਚ ਉਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਤਸਵੀਰਾਂ ਲਖਨਊ ਦੀਆਂ ਨੇ, ਹਿੰਸਾ ਨਹੀਂ ਹੈ ਬਲਕਿ ਆਤਮ ਰੱਖਿਆ ਹੈ ਤੇ ਕੁੜੀ ਦੀ ਹਿੰਮਤ ਦੀ ਮਿਸਾਲ ਦੇਣੀ ਪਵੇਗੀ। ਵੇਖੋ ਕਿਵੇਂ ਮਨਚਲਾ ਜੋ ਕਿ ਕੁੜੀ ਨੂੰ ਤੰਗ ਕਰ ਰਿਹਾ ਸੀ ਤਾਂ ਅੱਗੋਂ ਡਰਨ ਦੀ ਬਜਾਏ ਫਿਰ ਕੁੜੀ ਨੇ ਵੀ ਇਸ ਦੀ ਚੰਗੀ ਕਲਾਸ ਲਗਾ ਦਿੱਤੀ ਹੈ।